ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੋਹਣੀ ਤੇ ਸਿੱਖਿਆਯੋਗ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਪੁਰਾਣੇ ਸਮੇਂ ਦੀ ਗੱਲ ਹੈ, ਕਿਸੇ ਰਾਜ ਵਿੱਚ ਇੱਕ ਰਾਜੇ ਨੇ ਹੁਕਮ ਕਰਤੇ ਵੀ ਜਿਹੜਾ ਮੇਰਾ ਰਾਜ ਆ, ਇਹਦੇ ਵਿੱਚ ਜੋ ਵੀ ਬਜ਼ੁਰਗ ਨੇ ਉਹਨਾਂ ਨੂੰ ਜੰਗਲ 'ਚ ਛੱਡ ਆਉਣ, ਮੇਰੇ ਰਾਜ 'ਚੋਂ ਬਾਹਰ ਕੱਢ ਦੇਣ। ਚਲੋ ਜੀ, ਜਿੰਨੇ ਨੌਜਵਾਨ ਸੀ ਉਹਨਾਂ ਨੇ ਆਪਣੇ ਬਜ਼ੁਰਗ ਮਾਂ ਬਾਪ ਜੋ ਬਜ਼ੁਰਗ ਬੁੱਢੇ ਹੋ ਚੁੱਕੇ ਸੀ, ਉਹਨਾਂ ਨੂੰ ਜੰਗਲ 'ਚ ਛੱਡ ਆਏ। ਇਸੇ ਤਰ੍ਹਾਂ ਇੱਕ ਨੌਜਵਾਨ ਆਪਣੇ ਬਜ਼ੁਰਗ ਪਿਤਾ ਨੂੰ ਲੈ ਕੇ ਜੰਗਲ ਵੱਲ ਛੱਡਣ ਜਾ ਰਿਹਾ ਸੀਗਾ। ਚਲੋ, ਰਸਤੇ 'ਚ ਦੋਨੇ ਚੱਲੀ ਗਏ। ਜਦੋਂ ਜੰਗਲ ਦੇ ਕੋਲ ਆ ਗਏ ਅਤੇ ਹਨੇਰਾ ਵੀ ਹੋਣ ਵਾਲਾ ਸੀ, ਅਤੇ ਬਾਪੂ ਨੇ ਬਜ਼ੁਰਗ ਪੁੱਤਰ ਬਜ਼ੁਰਗ ਨੇ ਆਪਣੇ ਪੁੱਤਰ ਨੂੰ ਕਿਹਾ, ਕਹਿੰਦਾ, ਪੁੱਤਰਾ ਤੂੰ ਐਂ ਕਰ ਅਤੇ ਵੀ ਤੂੰ ਵਾਪਸ ਘਰ ਚਲਾ ਜਾ, ਹਨੇਰਾ ਹੋਣ ਵਾਲਾ ਅਤੇ ਵੀ ਜੰਗਲ ਵੀ ਸ਼ੁਰੂ ਹੋ ਗਿਆ, ਵੀ ਮੈਂ ਤਾਂ ਹੁਣ ਮਰਨਾ, ਜੇ ਮਤਲਬ ਕਿ ਕੋਈ ਜੰਗਲੀ ਜੀਅ ਜਾਨਵਰ ਆ ਗਿਆ ਅਤੇ ਉਹਨੇ ਤੈਨੂੰ ਵੀ ਮਾਰ ਦੇਣਾ, ਵੀ ਮੈਂ ਤਾਂ ਹੁਣ ਉਹਦੇ ਜੰਗਲ 'ਚ ਮੈਨੂੰ ਸ਼ੇਰ ਚੀਤੇ ਖਾ ਜਾਣਗੇ। ਚਲੋ ਜੀ, ਪੁੱਤਰ ਬਾਪੂ ਦੇ ਗਲ ਲੱਗ ਕੇ ਬਹੁਤ ਰੋਇਆ ਅਤੇ ਉਹਨੇ ਕੀ ਕਰਿਆ, ਆਪਣੇ ਬਜ਼ੁਰਗ ਨੂੰ ਵਾਪਸ ਆਪਣੇ ਨਾਲ ਆਪਣੇ ਘਰ ਲੈ ਆਇਆ ਅਤੇ ਘਰ ਆ ਕੇ ਆਪਣੇ ਪਿਛਲੇ ਇੱਕ ਗੁਪਤ ਕਮਰੇ ਵਿੱਚ ਬਾਪੂ ਨੂੰ ਰੱਖ ਲਿਆ ਜੀ। ਚਲੋ ਜੀ, ਇਸੇ ਤਰ੍ਹਾਂ ਦਿਨ ਲੰਘਦੇ ਗਏ, ਮਹੀਨੇ ਲੰਘਦੇ ਗਏ ਅਤੇ ਰਾਜੇ ਨੇ ਆਪਣੇ ਰਾਜ ਵਿੱਚ ਇੱਕ ਹੋਰ ਹੁਕਮ ਕਰਤਾ ਕਿ ਜੋ ਵੀ ਮੈਨੂੰ ਰਾਖ ਦੀ ਰੱਸੀ ਲਿਆ ਕੇ ਦੇਊਗਾ, ਮੈਂ ਉਹਨੂੰ ਬਹੁਤ ਭਾਰਾ ਇਨਾਮ ਦੇਊਂਗਾ। ਚਲੋ ਜੀ, ਮੁਨਿਆਦੀ ਹੋ ਗਈ, ਹੁਕਮ ਹੋ ਗਏ ਅਤੇ ਹਰ ਕੋਈ ਲੱਗ ਗਿਆ। ਹੁਣ ਰਾਖ ਦੀ ਜੋ ਰੱਸੀ ਤੀ, ਉਹ ਬਜ਼ੁਰਗਾਂ ਨੂੰ ਹੀ ਪਤਾ ਸੀ ਵੀ ਕਿਵੇਂ ਤਿਆਰ ਹੁੰਦੀ ਆ। ਅਤੇ ਉਸ ਨੌਜਵਾਨ ਨੇ ਕੀ ਕਰਿਆ, ਉਸ ਨੌਜਵਾਨ ਨੇ ਉਹ ਰੱਸੀ ਤਿਆਰ ਕਰਨ ਵਾਸਤੇ ਆਪਣੇ ਬਾਪੂ ਕੋਲੇ ਗਿਆ। ਬਾਪੂ ਨੂੰ ਉਹਨੇ ਜਾ ਕੇ ਜਦੋਂ ਸਾਰੀ ਗੱਲ ਦੱਸੀ ਤਾਂ ਬਾਪੂ ਨੇ ਉਸ ਨੂੰ ਉਸ ਦਾ ਤਰੀਕਾ ਦੱਸਿਆ ਵੀ ਆਪਾਂ ਇਹ ਰੱਸੀ ਕਿਵੇਂ ਤਿਆਰ ਕਰ ਸਕਦੇ ਹਾਂ। ਵੀ ਪਹਿਲਾਂ ਤੂੰ ਇੱਦਾਂ ਕਰੀਂ, ਇੱਕ ਪਰਾਤ ਵਿੱਚ ਇੱਕ ਸਾਣ ਦੀ ਰੱਸੀ ਨੂੰ ਰੱਖ ਲਈ ਅਤੇ ਉਹਨੂੰ ਪਰਾਤ ਸਣੇ ਸੇਕ ਦਵਾ ਕੇ ਅਤੇ ਉਹ ਤੋਂ ਰੱਸੀ ਤਿਆਰ ਹੋ ਜਾਊਗੀ। ਚਲੋ ਜੀ, ਉਸ ਮੁੰਡੇ ਨੇ, ਨੌਜਵਾਨ ਨੇ ਇਸੇ ਤਰ੍ਹਾਂ ਕਰਕੇ ਉਹ ਰੱਸੀ ਤਿਆਰ ਕਰਕੇ ਰਾਜੇ ਨੂੰ ਉਸਨੇ ਉਹ ਰੱਸੀ ਜਾ ਕੇ ਦੇ ਤੀ ਅਤੇ ਰਾਜੇ ਨੇ ਉਸਨੂੰ ਇਨਾਮ ਵੀ ਦਿੱਤਾ ਅਤੇ ਨਾਲ ਉਸ ਨੂੰ ਪੁੱਛਿਆ ਕਿ ਵੀ ਜਿਹੜੀ ਤੈਂ ਇਹ ਚੀਜ਼ ਬਣਾਈ ਆ, ਤੈਂ ਕਿੱਥੋਂ ਸਿੱਖੀ ਆ, ਵੀ ਇਹ ਤਾਂ ਨਹੀਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ, ਬਣਾਈ ਨਹੀਂ। ਅਤੇ ਫਿਰ ਉਸ ਨੌਜਵਾਨ ਨੇ ਸਾਰੀ ਗੱਲ ਦੱਸ ਸੱਚ ਸੱਚ ਦੱਸਤੀ ਵੀ ਤੁਸੀਂ ਜੋ ਹੁਕਮ ਕਰਿਆ ਸੀਗਾ, ਵੀ ਮੈਂ ਆਪਣੇ ਬਾਪੂ ਤੋਂ ਇਹ ਪਤਾ ਕੀਤਾ ਹੈ ਵੀ ਚੀਜ਼ ਕਿਵੇਂ ਬਣਦੀ ਆ, ਅਤੇ ਵੀ ਮੈਂ ਉਹਨਾਂ ਨੂੰ ਜੰਗਲ 'ਚ ਨਹੀਂ ਛੱਡਿਆ ਤੀ, ਵਾਪਸ ਆਪਣੇ ਘਰ ਲੈ ਆਇਆ ਸੀਗਾ। ਅਤੇ ਉਸ ਨੌਜਵਾਨ ਦੀ ਗੱਲ ਸੁਣ ਕੇ ਰਾਜੇ ਨੂੰ ਪੂਰਾ ਮਤਲਬ ਉਹ ਲੱਗਿਆ ਵੀ ਮੈਂ ਗਲਤ ਫਰਮਾਨ ਦੇ ਤਾ ਸੀਗਾ।
ਅਤੇ ਉਸਨੇ ਕਿਹਾ ਵੀ ਚਲੋ ਨੌਜਵਾਨ ਜੇ ਆਪਣੇ ਨਾਲ ਨੌਜਵਾਨ ਤਜਰਬੇ ਵਾਲੇ ਬੰਦੇ ਹੋਣਗੇ, ਇਕੱਲਾ ਜੋ ਰਾਜ ਆ ਜੋਸ਼ ਨਾਲ ਨਹੀਂ ਚੱਲਦਾ, ਤਜਰਬੇ ਦੀ ਵੀ ਲੋੜ ਪੈਂਦੀ ਆ। ਅਤੇ ਉਸਨੇ ਆਪਣਾ ਇਹ ਫਰਮਾਨ ਵਾਪਸ ਲੈ ਲਿਆ ਅਤੇ ਬਜ਼ੁਰਗਾਂ ਨੂੰ ਜੋ ਜੰਗਲ 'ਚ ਛੱਡ ਕੇ ਆਉਣਾ ਸੀ, ਉਹ ਬੰਦ ਹੋ ਗਿਆ ਇਹ ਕਾਨੂੰਨ। ਅਤੇ ਇਸ ਕਹਾਣੀ ਤੋਂ ਜੋ ਆਪਾਂ ਨੂੰ ਸਿੱਖਿਆ ਮਿਲੀ ਹੈ, ਇਸ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਮਿਲੀ ਹੈ ਕਿ ਬਜ਼ੁਰਗ ਮਾਤਾ ਪਿਤਾ ਦਾ ਸਤਿਕਾਰ ਕਰਨਾ ਚਾਹੀਦਾ ਅਤੇ ਉਹਨਾਂ ਦੀ ਸੇਵਾ ਕਰਨ ਦਾ ਆਪਣਾ ਫਰਜ਼ ਬਣਦਾ ਹੈ। ਕਦੇ ਵੀ ਆਪਣੇ ਮਾਂ ਬਾਪ ਨੂੰ ਬੁਰਾ ਭਲਾ ਨਹੀਂ ਕਹਿਣਾ ਚਾਹੀਦਾ, ਕਿਉਂਕਿ ਉਹਨਾਂ ਨੇ ਆਪਾਂ ਨੂੰ ਜਨਮ ਦਿੱਤਾ, ਜਨਮ ਦੇ ਕੇ ਆਪਾਂ ਨੂੰ ਵੱਡੇ ਕਰਕੇ ਇਸ ਲਾਇਕ ਬਣਾਇਆ ਹੈ ਕਿ ਜੋ ਆਪਾਂ ਉਹਨਾਂ ਦਾ ਪਿਛਲੀ ਉਮਰ 'ਚ, ਬੁਢੇਪੇ 'ਚ ਉਹਨਾਂ ਦੀ ਆਪਾਂ ਦੇਖਭਾਲ ਕਰ ਸਕੀਏ। ਅਤੇ ਜੇ ਆਪਣੇ ਬਜ਼ੁਰਗ ਆਪਣੇ ਵਿੱਚ ਹੋਣਗੇ ਅਤੇ ਕੱਲ੍ਹ ਨੂੰ ਨਾ ਕਰੋ ਕੋਈ ਇਹੋ ਜਿਹਾ ਸਮਾਂ ਆ ਜੇ ਜਿਸ ਦਾ ਸਿਰਫ ਉਹਨਾਂ ਨੂੰ ਇਤਿਹਾਸ ਬਾਰੇ ਪਤਾ, ਅਤੇ ਫਿਰ ਆਪਾਂ ਉਹ ਇਤਿਹਾਸ ਕਿੱਥੋਂ ਰੱਖਾਂਗੇ। ਅਤੇ ਸਾਰਿਆਂ ਦਾ ਧੰਨਵਾਦ ਜੀ, ਆਪਣੀਆਂ ਵੀਡੀਓ ਨੂੰ ਬਹੁਤ ਸੋਹਣਾ ਪਿਆਰ ਦੇ ਰਹੇ ਹੋ ਤੁਸੀਂ, ਅਤੇ ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਅਤੇ ਵਧੀਆ ਲੱਗੀ ਕਹਾਣੀ ਤੇ ਇਹਨੂੰ ਵੀ ਪਹਿਲਾਂ ਵਾਲੀਆਂ ਵੀਡੀਓ ਵਾਂਗੂ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਚੈਨਲ ਨਾਲ ਵੱਧ ਤੋਂ ਵੱਧ ਜੁੜਿਓ ਜੀ। ਸਾਰਿਆਂ ਦਾ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।